DAANA PANI video ਵਿੱਚ ਅਮਰ ਨੂੰ ਪੈਸਿਆਂ ਦੀ ਜ਼ਰੂਰਤ ਹੋਣ ਕਰਕੇ ਉਸ ਨੇ ਆਪਣੇ ਦੋਸਤ ਦੇ ਪਿੱਛੇ ਲੱਗ ਕੇ ਜੋ ਬਿਆਨਾ ਕਰ ਦਿੱਤਾ ਹੈ ਆਪਣੀ ਵਰਕਸ਼ਾਪ ਦਾ, ਤੇ ਉਹ ਉਸ ਨੂੰ ਹੁਣ ਘਾਟੇ ਵਿੱਚ ਲੱਗ ਰਿਹਾ ਹੈ, ਕਿਉਂਕਿ ਉਸ ਨੇ ਬਿਆਨਾ ਪੜ੍ਹਿਆ ਵੀ ਨਹੀਂ ਤੇ ਉਸ ਨੇ ਪੈਸੇ ਵੀ ਨਹੀਂ ਗਿਣੇ, ਤੇ ਉਸ ਨੇ ਜੋ ਉਸ ਦਾ ਦੋਸਤ ਹੈ ਤੇ ਉਸ ਨੇ ਹੀ ਬਿਆਨਾ ਪੜ੍ਹਿਆ ਹੈ ਤੇ ਸਾਈਨ ਕਰਕੇ ਉਸ ਨੇ ਉਸ ਨੂੰ ਫੜਾ ਦਿੱਤੇ, ਤੇ ਉਸ ਦਾ ਜੋ ਦੋਸਤ ਹੈ ਉਹ ਚਾਲ ਖੇਡ ਰਿਹਾ ਹੈ। ਪਰ ਬਾਊ ਨੂੰ ਅਜੇ ਇਹ ਨਹੀਂ ਪਤਾ ਕਿ ਜੋ ਇਹ ਅਮਰ ਹੈ ਉਹ ਦੇਵ ਦਾ ਭਰਾ ਹੈ। ਤੇ ਦੂਜੇ ਪਾਸੇ ਗਗਨ ਆਪਣੀ ਮੰਮੀ ਤੇ ਗੁਰੀ ਨਾਲ ਜਦੋਂ ਕਾਰ ਦੇਖਣ ਜਾਂਦੀ ਹੈ ਤਾਂ ਉਸ ਨੂੰ ਉਹੀ ਕਾਰ ਪਸੰਦ ਆ ਜਾਂਦੀ ਹੈ ਜਿਸ ਸ਼ੋਰੂਮ ਦੇ ਵਿੱਚ ਦੇਵ ਨੇ ਸ਼ੋਰੂਮ ਖੋਲ੍ਹਿਆ ਹੁੰਦਾ ਹੈ, ਤੇ ਉਹ ਇੱਕਦਮ ਹੈਰਾਨ ਹੋ ਜਾਂਦੇ ਆ ਕਿ ਦੇਵ ਨੇ ਸ਼ੋਰੂਮ, ਇਹ ਦੇਵ ਦਾ ਸ਼ੋਰੂਮ ਹੈ। ਤਾਂ ਉਸ ਟਾਈਮ ਦੇਵ ਉਸ ਦੀ ਮੰਮੀ ਨੂੰ ਖਰੀਆਂ ਖਰੀਆਂ ਗੱਲਾਂ ਸੁਣਾਉਂਦਾ ਹੈ, ਤੇ ਕਿਉਂਕਿ ਉਹਨਾਂ ਦਾ ਪਹਿਲਾਂ ਆਹਮਣਾ ਸਾਹਮਣਾ ਹੀ ਨਹੀਂ ਹੋਇਆ ਸੀ ਦੀਪ ਦੇ ਵਿਆਹ ਤੋਂ ਬਾਅਦ, ਤੇ ਹੁਣ ਦੀਪ ਨੂੰ ਵੀ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਹੈ ਕਿ ਮੈਂ ਕਿਉਂ ਨਹੀਂ ਗਈ ਅਮਰ ਦੇ ਨਾਲ, ਕਿਤੇ ਮੈਂ ਗਲਤੀ ਤਾਂ ਨਹੀਂ ਕਰ ਰਹੀ। ਜਦੋਂ ਸਿਕਿਉਰਿਟੀ ਗਾਰਡ ਦੀ ਨੌਕਰੀ ਕੀਤੀ ਸੀ ਦੇਵ ਨੇ ਤਾਂ ਬਹੁਤ ਦੁੱਖ ਦੇਖੇ ਸੀ। ਉਸ ਨੇ ਬਾਊ ਦੀ ਘਰ ਵਾਲੀ ਤੋਂ ਵੀ ਬਹੁਤ ਗੱਲਾਂ ਸੁਣੀਆਂ ਸੀ, ਤੇ ਜੋ ਉਸ ਨੂੰ ਗਲਤ ਕੰਮ ਕਰਨ ਲਈ ਪੈਸੇ ਦਿੰਦੀ ਸੀ ਵੀ ਮੇਰੀ ਐਂਟਰੀ ਨਾ ਪਾਈ, ਉਹ ਬਾਊ ਦੇ ਨਾਲ ਹੁਣ ਦੇਵ ਦੀ ਖੜਕ ਪਈ ਸੀ, ਤੇ ਬਾਊ ਦੇ ਘਰੇ ਦੇਵ ਨੇ ਨੌਕਰੀ ਵੀ ਛੱਡ ਦਿੱਤੀ ਸੀ। ਤੇ ਜਦੋਂ ਉਸਨੇ 50,000 ਰੁਪਈਆ ਲਿਆ ਸੀ ਦੇਵ ਨੇ, ਤਾਂ ਬਾਊ ਨੇ ਉਸ ਨੂੰ ਖਰੀਆਂ ਖੋਟੀਆਂ ਸੁਣਾਈਆਂ ਸੀ ਕਿ ਮੇਰਾ ਪੈਸੇ ਮੋੜ ਦੇ, ਜਲਦੀ ਮੋੜ ਦੇ। ਉਸਨੂੰ ਐਂ ਸੀ ਕਿ ਕਿੱਥੋਂ ਮੋੜ ਦੂ, ਪਰ ਉਸ ਨੂੰ ਇਹ ਨਹੀਂ ਪਤਾ ਵੀ ਜਿਹੜੀ ਇਹ ਵਰਕਸ਼ਾਪ ਆ ਉਸ ਦਾ ਮਾਲਕ ਵੀ ਦੇਵ ਤੇ ਅਮਰ ਹੀ ਆ, ਵੀ ਇਹ ਅਮਰ ਦਾ ਭਰਾ ਏ। ਪਰ ਹੁਣ ਉਹਨਾਂ ਦਾ ਟਕਰਾਅ ਲਾਜ਼ਮੀ ਹੋਵੇਗਾ, ਤੇ ਜੋ ਅਮਰ ਨੇ ਗਲਤੀ ਕੀਤੀ ਹੈ ਬਿਆਨਾ ਦੇ ਕੇ, ਉਸ ਦਾ ਹੋ ਸਕਦਾ ਹੈ ਕਿ ਦੁੱਗਣੇ ਪੈਸੇ ਦੇ ਕੇ ਦੇਵ ਇਹ ਜਗ੍ਹਾ ਛੁਡਵਾਏ, ਕਿਉਂਕਿ ਇਹ ਉਹਨਾਂ ਦੀ ਜੱਦੀ ਪੁਸ਼ਤੀ ਜਗ੍ਹਾ ਸੀ ਜਿਸ ਵਿੱਚ ਦੇਵ ਤੇ ਅਮਰ ਕੰਮ ਕਰਦੇ ਸੀ। ਤੇ ਜਦੋਂ ਅਮਰ ਨੇ ਧੋਖਾ ਕੀਤਾ ਸੀ ਦੇਵ ਦੇ ਨਾਲ, ਤੇ ਦੇਵ ਸਾਰਾ ਕੁਛ ਅਮਰ ਦੇ ਸਿਰ ਤੇ ਹੀ ਛੱਡ ਕੇ ਗਿਆ ਸੀ। ਪਰ ਜਦੋਂ ਹੁਣ ਉਹ ਦੀਪ ਨੂੰ ਵੀ ਲੈਣ ਗਿਆ ਸੀ ਤੇ ਦੀਪ ਵੀ ਨਹੀਂ ਆਈ। ਤੇ ਹੁਣ ਵੇਖੋ ਕਹਾਣੀ ਦੇ ਵਿੱਚ ਕੀ ਗੱਲ ਹੁੰਦੀ ਹੈ। ਵੇਖਣ ਨੂੰ ਕਹਾਣੀ ਬਹੁਤ ਹੀ ਸੋਹਣੀ ਹੈ, ਸੱਚੀ ਕਹਾਣੀ ਹੈ ਤੇ ਬਹੁਤੇ ਨਾਲ ਹੀ ਇੱਦਾਂ ਦਾ ਹੀ ਹੁੰਦਾ ਵਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।